ਸਮਾਣਾ ਦੇ ਪਿੰਡ ਮਿਆਲ ਕਲਾਂ ਦੇ ਵਿੱਚ ਅੱਜ ਮੰਡੀ ਦੇ ਵਿੱਚ ਇੱਕ ਕਮਿਸ਼ਨ ਏਜੰਟ ਦੇ ਨਾਲ ਕੋਈ ਤਕਰਾਰਬਾਜ਼ੀ ਹੋਈ। ਉਸ ਦੇ ਬਾਅਦ ਕਮਿਸ਼ਨ ਏਜੰਟ ਵੱਲੋਂ ਜਿਹੜਾ ਵਿਅਕਤੀ ਸੀ ਰਣਜੀਤ ਸਿੰਘ, ਉਸ ਦੇ ਘਰ ਸਰਪੰਚ ਅਤੇ ਕੁਝ ਪਿੰਡ ਦੇ ਹੋਰ ਪਤਵੰਤੇ ਲੋਕ ਗਏ ਤਾਂ ਉੱਥੇ ਜਾ ਕੇ ਇਹਨਾਂ ਦੀ ਆਪਸ ਦੇ ਵਿੱਚ ਕੋਈ ਤਕਰਾਰ ਫਿਰ ਹੋ ਗਿਆ, ਜਿਸ ਦੇ ਵਿੱਚ ਦੋਹਾਂ ਧਿਰਾਂ ਦੇ ਤਿੰਨ ਲੋਕ ਜ਼ਖਮੀ ਹੋਏ ਹੈ। ਦੋਹਾਂ ਪਾਰਟੀਆਂ ਦੇ ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਜੇਰੇ ਇਲਾਜ ਹਨ। ਇੱਕ ਦਾ ਕਹਿਣਾ ਹੈ ਕਿ ਮੇਰੇ ਨਾਲ ਵੋਟਾਂ, ਸਰਪੰਚੀ ਕੀ ਵੋਟਾਂ ਕੇ ਦੌਰਾਨ ਰੰਜਿਸ਼ ਰੱਖੀ ਹੈ ਤਾਂ ਮੇਰੇ ਨਾਲ ਮਾਰਪੀਟ ਕੀਤੀ ਹੈ। ਦੂਜੇ ਦਾ ਕਹਿਣਾ ਹੈ ਕਿ ਅਸੀਂ ਇਸ ਵਿਅਕਤੀ ਤੋਂ ਪੈਸੇ ਲੈਣ, ਲੇਕਿਨ ਕੋਈ ਪੈਸੇ ਨਹੀਂ ਮੰਗੇ, ਨਾ ਕੋਈ ਗੱਲਬਾਤ ਹੋਈ। ਮੰਡੀ 'ਚ ਆ ਕੇ ਕੁਝ ਮਾੜੇ ਸ਼ਬਦ ਕਮਿਸ਼ਨ ਏਜੰਟ ਨੂੰ ਬੋਲੇ ਗਏ। ਉਸੀ ਦੇ ਵਿੱਚ ਇਹ ਮਾਮਲਾ ਇੰਨਾ ਵੱਧ ਗਿਆ ਔਰ ਸਦਰ ਪੁਲਿਸ ਵੱਲੋਂ ਦੋਹਾਂ ਪੱਖਾਂ ਦੇ ਬਿਆਨ ਦਰਜ ਕੀਤੇ ਗਏ ਹੈ ਔਰ ਪੁਲਿਸ ਅਧਿਕਾਰੀ ਰਾਜਕੁਮਾਰ ਸ਼ਰਮਾ ਨੇ ਦੱਸਿਆ ਕਿ ਬਿਆਨ ਲਿਖ ਲਏ ਹੈ, ਜਾਂਚ ਕੀਤੀ ਜਾਵੇਗੀ, ਸਾਰੀ ਸੀਸੀਟੀਵੀ ਕੈਮਰੇ ਹੈ ਜਿਹੜੇ ਉਹ ਵੀ ਖੰਗਾਲੇ ਜਾਣਗੇ, ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ।
ਝਗੜਾ ਇਹ ਹੈ ਜੀ, ਇਹਦੇ ਤੋਂ ਰਣਜੀਤ ਸਿੰਘ ਤੋਂ ਮੇਰੇ ਬ੍ਰਦਰ ਨੇ ਲੈਣੇ ਸੀ ਜੀ ਪੈਸੇ, ਤੇ ਉਹਨੇ 1,65,000 ਤੇ ਦੇਤਾ ਜੀ, 35,000 ਰਹਿੰਦਾ ਸੀ ਤੇ ਦਿੰਦਾ ਹੈ ਨਹੀਂ ਸੀ। 2 ਸਾਲ ਹੋ ਗਏ ਹਨ ਪੈਸੇ ਨੂੰ ਦਿੰਦਾ ਹੈ ਨਹੀਂ ਸੀ, ਤੇ ਵੀਰ ਨੇ ਬੁਲਾਣਾ ਵੀ ਛੱਡਤਾ ਸੀ ਵੀ ਦੇਣੇ ਉਹ ਦੇ, ਨਹੀਂ ਦਿੰਦਾ ਨਾ ਦੇਵੇ, ਵੀ ਇਹਨੂੰ ਬੁਲਾਣਾ ਵੀ ਨਹੀਂ। ਮੈਂ ਵੀ ਨਹੀਂ ਸੀ ਕਦੀ ਬੁਲਾਇਆ। ਅੱਜ ਸਵੇਰੇ ਹੀ ਪਤਾ ਨਹੀਂ ਕੀ ਹੋਇਆ ਹੋਊ, ਪਹਿਲਾਂ ਤਾਂ ਸਾਡੇ ਦਿਹਾੜੀਦਾਰ ਨਾਲ ਔਖਾ ਹੋਇਆ ਸੀ, ਫਿਰ ਇਹ ਫੜ ਤੇ ਜਾ ਕੇ ਆੜ੍ਹਤੀ ਦੀ ਦੁਕਾਨ ਹੈ ਜੀ ਵੀਰ ਦੀ, ਤੇ ਉੱਥੇ ਜਾ ਕੇ ਗਾਲੀ ਗਲੋਚ ਇਹਨੇ ਕੀਤਾ ਬ੍ਰਦਰ ਨਾਲ ਵੀ ਤੇਰੇ ਪੈਸੇ ਮੈਂ ਨਹੀਂ ਦੇਣੇ, ਜੋ ਕਰਨੇ ਕਰ ਲੈ। ਉੱਥੇ ਗਾਲੀ ਗਲੋਚ ਕਰਕੇ ਬੇਇੱਜ਼ਤੀ ਕਰਕੇ ਤੇ ਉੱਥੋਂ ਆ ਗਿਆ। ਧਮਕੀਆਂ ਵੀ ਦਿੰਦਾ ਸੀ ਜਾਨੋਂ ਮਾਰਨ ਦੀਆਂ ਵੀ ਮਾਰਾਂਗਾ ਤੈਨੂੰ ਥਾਂ ਜੇ ਤੂੰ ਪੈਸੇ ਦਾ ਤਾਂ ਤੈਨੂੰ ਦੇਣੇ ਹੀ ਨਹੀਂ ਆਂਦਾ। ਤੇ ਘਰ ਆ ਗਿਆ, ਮੈਂ ਜੀਰੀ ਸੁੱਟਣ ਆਇਆ ਸੀ ਇੱਥੇ ਸਮਾਣੇ ਜੀ। ਬ੍ਰਦਰ ਨੇ ਫੋਨ ਕਰਕੇ ਮੈਨੂੰ ਬੁਲਾਇਆ ਵੀ ਘਰ ਆ ਜਾ, ਵੀ ਆਪਾਂ ਪੰਚਾਇਤ ਦੇ ਮੋਹਤਬਰ ਬੰਦੇ ਲੈ ਕੇ ਵੀ ਆਪਾਂ ਘਰ ਜਾ ਕੇ ਪੁੱਛਨੇ ਆ ਵੀ ਸਾਨੂੰ ਕਿਉਂ ਐ ਕੀਤਾ ਹੋਊ, ਵੀ ਜਦੋਂ ਆਪਾਂ ਤਾਂ ਇਹਨੂੰ ਬੁਲਾਉਂਦੇ ਵੀ ਨਹੀਂ, ਵੀ ਨਾ ਹੀ ਪੈਸੇ ਪੁੱਛੇ ਨੇ ਵੀ ਪੈਸੇ 35,000 ਦੇ ਸਾਡਾ, ਵੀ ਗਾਲਾਂ ਕਿਉਂ ਕੱਢੀਆਂ ਨਹੀਂ।
ਹਾਂ, ਤੇ ਗਾਲਾਂ ਕੱਢਣ ਕੋ
ਫੜ ਤੇ ਇੰਨੇ ਬੰਦੇ ਹਨ ਜੀ ਜਿੱਥੇ ਬੇਇੱਜ਼ਤੀ ਕੀਤੀ ਹੈ ਜੀ ਤੇ ਹਦਕ ਕੀਤੀ ਹੂੰ, ਤੇ ਇਸ ਕਰਕੇ ਇਕੱਠੇ ਹੋ ਕੇ ਅਸੀਂ ਜਾ ਰਹੇ ਸੀ ਜੀ ਵੀ ਚੱਲ ਪੁੱਛਨੇ ਆ ਪਿਆਰ ਨਾਲ।
ਮਾੜੀ ਗੱਲ ਹੈ।
ਇਹ ਸੜਕ 'ਤੇ ਖੜਾ ਸੀ ਜੀ, ਤੇ ਮੈਂ ਹੀ ਅੱਗੇ ਸਾਂ, ਤੇ ਮੈਂ ਪੁੱਛਿਆ, ਮੈਂ ਕਿਹਾ, ਵੀਰ ਯਾਰ ਗੱਲ ਕੀ ਹੋਈ ਹੈ? ਇਹ ਰਣਜੀਤ ਸਿੰਘ ਗਾਲ ਕੱਢ ਕੇ ਫਿਰ ਮੇਰੇ ਗਲ ਪੈ ਗਿਆ ਤੇ ਮੇਰੇ ਖੁੰਡੀ ਜੀ ਪਤਾ ਨਹੀਂ ਕਿੱਥੋਂ ਫੜ ਕੇ ਲਿਆਇਆ, ਖੁੰਡੀਆਂ ਮਾਰੀਆਂ ਉਹ ਪਿੱਛੇ ਲੱਕ 'ਤੇ, ਤੇ ਆਹ ਉਂਗਲ 'ਤੇ ਵੀ ਵੱਜੀ ਏ, ਆਹ ਮੋਢਾ ਪੀੜ ਕਰਦਾ, ਢਿੱਡ 'ਚ ਮਾਰਿਆ ਮੁੱਕਾ।
ਢਿੱਡ ਪੀੜ ਕਰਦਾ ਪਿਆ ਮੇਰਾ। ਸਾਡੀ ਤੇ ਇਹੀ ਹੈ ਵੀ ਸਰਕਾਰ ਅੱਗੇ ਬੇਨਤੀ ਵੀ ਸਾਨੂੰ ਇਨਸਾਫ ਦਵਾਇਆ ਜਾਏ, ਵੀ ਜਿਹੜੇ ਪਿੰਡ ਦੇ ਮੋਹਤਬਰ ਨੇ ਉਹ ਵੀ ਸਰਪੰਚ ਸਾਹਿਬ ਵੀ ਨਾਲ ਸਨ, ਵੀ ਇਹੀ ਕਹਿੰਦੇ ਹਨ ਵੀ ਚਲੋ ਪਿਆਰ ਨਾਲ ਬਹਿ ਕੇ ਜੋ ਵੀ ਹੈ ਨਿਬੇੜੋ।
ਠੀਕ। ਠੀਕ ਹੈ।
ਹਾਂਜੀ।
ਮਾਮਲਾ ਕੁਝ ਨਹੀਂ, ਇਹ ਵੋਟਾਂ ਦੀ ਸਰਪੰਚੀ ਦੀਆਂ ਦੀ ਰੰਜਿਸ਼ ਚੱਲਦੀ ਹੈ ਪਈ। ਉਹਦੇ ਸਬੰਧ 'ਚ ਇਹਨਾਂ ਇੱਕ ਮੇਰਾ ਰਿਸ਼ਤੇਦਾਰ ਹੀ ਹੈ, ਉਹਨੂੰ ਇਹਨਾਂ ਘੱਲਿਆ, ਮੈਨੂੰ ਅੰਦਰੋਂ ਸੱਦਿਆ। ਜਦੋਂ ਮੈਂ ਬੂਹੇ ਕੋਲ ਆਇਆ, ਬੂਹੇ ਦੇ ਅੰਦਰ ਹੀ ਸਾਂ ਜੇ, ਇਹ ਸਾਰੇ ਜਾਣੇ 15-16 ਬੰਦੇ ਆ ਕੇ ਮੇਰੇ ਗਲ ਪੈ ਗਏ ਨੇ। ਗਲ 'ਚ ਇਹਨਾਂ ਪਰਨਾ ਪਾ ਕੇ ਖਿੱਚ ਕੇ ਸੜਕ ਤੇ ਲੈ ਗਏ ਨੇ। ਮੇਰੇ ਗੇਟ ਦੇ ਅੱਗੇ ਢਾਹ ਕੇ ਫਿਰ ਇਹਨਾਂ ਮੈਨੂੰ ਮਾਰਿਆ। ਹਾਂਜੀ।
ਮਾਤਾ ਨੂੰ ਸੱਟਾਂ?
ਹਾਂ, ਮਾਤਾ ਆਈ ਹੈ ਛਡਾਉਣ ਵਾਸਤੇ, ਮਾਤਾ ਨੂੰ ਵੀ ਮੁੱਕੀਆਂ ਮਾਰੀਆਂ, ਛਾਤੀ ਤੇ ਵੀ ਆ, ਕੰਨਾਂ ਕੋਲ ਵੱਜੀਆਂ ਨੇ। ਖੁੰਡੀ ਲਾ ਕੇ ਖੁੰਡੀ ਮਾਰੀ ਨੇ, ਇੱਕ ਕੰਡ 'ਚ ਖੁੰਡੀ ਖੋਹ ਕੇ ਲੈ ਗਏ ਨੇ।
ਮਾਤਾ ਦੀ ਉਮਰ ਕਿੰਨੀ ਹੈ?
ਮਾਤਾ ਦੀ ਉਮਰ ਹੈਗੀ ਹੈ ਜੀ 70 ਸਾਲ, 70 72 ਸਾਲ।
90 ਸਾਲ ਹੈ। ਹਾਂ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਅਜਵੰਤ ਕੌਰ।
ਹਾਂ, ਤੁਸੀਂ ਛੁਡਾਉਣ ਆਏ ਸੀ ਪੁੱਤ ਨੂੰ?
ਹਾਂ, ਮੈਂ ਪੁੱਤ ਦੇ ਨਾਲ ਹੀ ਖੜੀ ਸਾਂ। ਇਹਨੂੰ ਖਿੱਚ ਕੇ ਬਾਹਰ ਲੈ ਗਏ ਨੇ, ਨਾਲ ਹੀ ਮੈਂ ਭੱਜ ਗਈ ਹਾਂ।
ਤੁਹਾਡੇ ਹੀ ਮਾਰਿਆ ਫਿਰ?
ਫਿਰ ਹਾਂ, ਫਿਰ ਮੈਨੂੰ ਚੁੱਕ ਕੇ ਸੜਕ ਤੇ ਸੁੱਟਿਆ ਨੇ, ਧੱਕਾ ਦਿੱਤਾ ਨੇ। ਮੇਰੀ ਖੁੰਡੀ ਸੋ ਵੀ ਖੋਹ ਕੇ ਲੈ ਗਏ, ਉਹ ਨਾਲ ਫਿਰ ਮਾਰਦੇ ਰਹੇ ਨੇ। ਆ ਫਿਰ ਮੈਨੂੰ ਚਪੇੜਾਂ ਮਾਰੀਆਂ ਨਾ, ਮੂੰਹ ਦੇ ਉੱਤੇ ਮੁੱਕੇ ਮਾਰੇ ਨੇ। ਫਿਰ ਮੈਂ ਪਿੱਛਾ ਸੁੱਟਿਆ, ਫਿਰ ਮੈਨੂੰ ਆਹ ਸੱਟ ਲੱਗੀ ਹੈ ਲੱਕ ਦੇ ਵਿੱਚ, ਸੰਗਲੀ 'ਚ।
ਨਹੀਂ ਸਰ, ਕਾਰਨ ਤੇ ਕੋਈ ਨਹੀਂ ਹੈਗਾ ਇਹਨਾਂ ਦਾ, ਤੇ ਮਤਲਬ ਇਹ ਰਣਜੀਤ ਸਿੰਘ ਨਾਲ ਸਾਡਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈਗਾ, ਨਾ ਸਾਡਾ ਕੋਈ ਇਹੋ ਜਿਹੀ ਕੋਈ ਰੰਜਿਸ਼ਬਾਜੀ ਇਹਨਾਂ ਨਾਲ, ਕੁਛ ਨਹੀਂ ਹੈਗਾ ਜੀ ਸਾਡਾ ਇਹਦੇ ਨਾਲ ਲੈਣ ਦੇਣਾ। ਇਹ ਤਾਂ ਇੱਕ ਹਰਨੂਰ ਟਰੇਡਿੰਗ ਕੰਪਨੀ ਵਾਲਾ ਸੁਖਵਿੰਦਰ ਸਿੰਘ ਹੈ ਜੀ, ਉਹਨਾਂ ਦੇ ਨੇ ਕੋਈ ਚਲੋ ਪੈਸੇ ਦੇਣੇ ਹਨ ਇਹਨਾਂ ਨੇ। ਇਹਨੇ ਸਵੇਰੇ ਜਾ ਕੇ ਉਹਦੇ ਫੜ 'ਤੇ ਵੀ ਬਦਤਮੀਜ਼ੀ ਨਾਲ ਪੇਸ਼ ਆਇਆ ਉਹਨਾਂ ਨਾਲ। ਉਸ ਤੋਂ ਬਾਅਦ ਉਹਨਾਂ ਨੇ ਉਹ ਅਕੇਲਾ ਸੀ, ਇਹ ਨਾਲ ਆਪਣੇ ਲੈ ਕੇ ਹੀ ਸਾਰਾ ਕੁਝ। ਚਲੋ ਉਹਨਾਂ ਨੇ ਦੱਸਿਆ ਮੈਨੂੰ, ਅਤੇ ਮੈਂ ਉੱਥੋਂ ਫਿਰ ਸਮਾਣੇ ਤੋਂ ਆਪਣੀ ਦੁਕਾਨ ਤੋਂ ਆਇਆ, ਤਾਂ ਮੈਂ ਰਣਜੀਤ ਸਿੰਘ ਦੇ ਘਰ ਸਗੋਂ ਉਹਨੂੰ ਲੈ ਕੇ ਜਾ ਰਿਹਾ। ਮੈਂ ਵੀ ਚਲੋ ਆਓ ਚੱਲਦੇ ਹਾਂ, ਆਪਾਂ ਉਹਦੇ ਨਾਲ ਗੱਲ ਕਰ ਲੈਂਦੇ ਹਾਂ, ਕੋਈ ਨਹੀਂ ਗੱਲ ਵੀ ਆਪਣੀ ਕੋਈ ਰੰਜਿਸ਼ ਨਹੀਂ ਹੈਗੀ ਉਹਦੇ ਨਾਲ। ਤਾਂ ਜਦੋਂ ਉਸਦੇ ਘਰ ਦੇ ਅੱਗੇ ਗਏ ਹਾਂ ਲੈ ਕੇ, ਉਹ ਇਹਨਾਂ ਨੂੰ ਫਿਰ ਬਦਤਮੀਜ਼ੀ ਨਾਲ ਪੇਸ਼ ਹੋ ਕੇ ਅਤੇ ਉਹਨਾਂ ਦੇ ਨਾਲ ਲੱਗ ਗਿਆ। ਹੋਰ ਸਰ ਕੋਈ ਨਹੀਂ ਗੱਲ। ਨਹੀਂ ਸਰ, ਕੋਈ ਨਹੀਂ ਹੱਥੋਂ ਪਾਈ ਹੋਈ ਜੀ।
ਉਹ ਕਹਿੰਦੇ ਵੀ ਸਾਨੂੰ ਕੁੱਟਿਆ, ਘਰੋਂ ਘਸੀਟ ਕੇ ਲੈ ਗਏ ਰੱਸੀ ਤੇ।
ਨਹੀਂ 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 ਸਰ, ਕੋਈ ਬਿਲਕੁਲ ਨਹੀਂ ਹੈ, ਕੋਈ ਹੱਥੋਂ ਪਾਈ ਨਹੀਂ ਹੋਈ, ਕੋਈ ਕੁਛ ਨਹੀਂ ਹੈ, ਸਗੋਂ ਬਦਤਮੀਜ਼ੀ ਨਾਲ ਇਹੀ ਪੇਸ਼ ਆਇਆ ਰਣਜੀਤ ਸਿੰਘ।
ਕੋਈ ਸਰਪੰਚੀ ਕੀ ਵੋਟਾਂ?
ਨਹੀਂ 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 ਸਰ, ਇੱਦਾਂ ਦੀ ਕੋਈ ਗੱਲ ਨਹੀਂ। ਵੋਟਾਂ ਚਲੋ ਸਾਲ ਇੱਕ ਤੁਹਾਨੂੰ ਪਤਾ ਸਾਲ ਤੋਂ ਉੱਤੇ ਜ਼ਿਆਦਾ ਟਾਈਮ ਲੰਘ ਗਿਆ ਜੀ, ਕੋਈ ਸਾਡੇ ਨਾਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਜੀ। ਵੋਟਾਂ ਦਾ ਚਲੋ ਲੰਘ ਗਿਆ, ਉਹਨਾਂ ਵੋਟਾਂ ਕਿਸੇ ਨਾ ਕਿਸੇ ਨੂੰ ਤਾਂ ਪਾਉਣੀਆਂ ਹੀ ਪੈਂਦੀਆਂ ਨੇ ਜੀ। ਹੁਣ ਆਪਾਂ ਕਿਹਦੇ ਕਿਹਦੇ ਨਾਲ ਸਾਰਾ ਪਿੰਡ ਲੜਦੇ ਰਹਾਂਗੇ ਜੀ। ਪਰ
ਜਿਹੜਾ ਕਹਿ ਰਿਹਾ ਫਿਰ ਇਹ ਗਲਤ ਕਹਿ ਰਿਹਾ।
ਬਿਲਕੁਲ ਗਲਤ ਹੈ ਜੀ, ਬਿਲਕੁਲ ਸ਼ਰੇਆਮ ਗਲਤ ਹੈ। ਬਦਤਮੀਜ਼ੀ ਨਾਲ ਪੇਸ਼ ਆਇਆ ਜੀ ਉਹਨਾਂ ਨਾਲ ਵੀ, ਨਾਲ ਮੇਰੇ ਨਾਲ ਵੀ ਬਦਤਮੀਜ਼ੀ ਨਾਲ ਪੇਸ਼ ਆਇਆ ਜੀ ਰਣਜੀਤ ਸਿੰਘ ਜਿਹੜਾ ਆਪ ਹੈ ਖੁਦ। ਬਾਕੀ ਜਿੰਨਾ ਵੀ ਇਹ ਹੁਣ ਇਹ ਦੁਬਾਰੇ ਪਲਾਨ ਹੀ ਰਚ ਰਿਹਾ ਜੀ।
ਤੁਸੀਂ ਕੰਪਲੇਂਟ ਦੇਈ ਹੈ ਤੁਹਾਡੇ ਨਾਲ ਮਾੜਾ ਚੰਗਾ ਬੋਲੇ?
ਨਹੀਂ, ਅਸੀਂ ਅਜੇ ਦਿੱਤੀ ਨਹੀਂ। ਜੇ ਆਪਣੇ ਕੋਈ ਖਿਲਾਫ ਜ਼ਿਆਦਾ ਕਰੇਗਾ ਫਿਰ ਮੈਂ ਵੀ ਕੰਪਲੇਂਟ ਆਪਣੇ ਦਿਆਂਗਾ ਥਾਣੇ 'ਚ।
ਠੀਕ।
ਹਾਂ, ਆਪਣੇ ਵੱਲੋਂ ਮੈਂ ਕੰਪਲੇਂਟ ਦਿਆਂਗਾ।
ਠੀਕ।
ਠੀਕ ਹੈ ਜੀ।
ਇਹਨਾਂ ਦਾ ਮੈਨੂੰ ਫੋਨ ਜਾਂਦਾ ਜੀ ਇੱਥੋਂ ਹਸਪੀਟਲ ਤੋਂ। ਅਸੀਂ ਸਮਾਣੇ ਸਿਟੀ ਕੋਈ ਪੰਚਾਇਤ ਸੀ, ਉੱਥੇ ਸੀਗੇ।
ਤੇ ਹੁਣ ਜਿਵੇਂ ਵੇਖਿਆ, ਵੀਡੀਓ ਵੇਖੀਆਂ ਨੇ ਹਨਾ, ਇਹਨਾਂ ਨੇ ਵਿਖਾਈਆਂ ਵੀਡੀਓ ਸਾਨੂੰ, ਤੇ ਜਿਵੇਂ ਪਤਾ ਲੱਗਦਾ ਜਿਹੜੇ ਬੰਦੇ ਵੇਖਣ ਵਾਲੇ ਸੀ ਜਾਂ ਜੋ ਉੱਥੇ ਪਿੰਡ ਵਾਲੇ ਇਸੇ ਸਾਥ ਆਏ ਨਾਲ ਇਹਨਾਂ ਦੇ, ਵੀ ਉਹ ਜਿੰਨੇ ਵੀ ਉਹ ਬੰਦੇ ਸੀ ਚੋਖਾ ਹਜੂਮ ਆ ਜਿਹੜੇ ਆ ਕੇ ਇਹਨਾਂ ਦੇ ਘਰ ਗਲ ਪਏ ਨੇ ਇਹਨਾਂ ਦੇ। ਤੇ ਇਹ ਗਲਤ ਆ ਗੱਲ, ਬਿਲਕੁਲ ਵੀ ਗਲਤ ਆ। ਇਹ ਤਾਂ ਸਰਕਾਰ ਤੋਂ ਹੀ ਮੰਗ ਕਰਦੇ ਕਿ ਸਰਕਾਰ ਨੂੰ ਸਖਤ ਰੱਖਣਾ ਚਾਹੀਦਾ ਰਵੱਈਆ, ਕਿਉਂਕਿ ਸਾਰੇ ਪੰਜਾਬ ਦੇ ਅੰਦਰ ਇਹੋ ਜਿਹੇ ਧੱਕੇ ਜਿਹੜੇ ਨੇ ਬਹੁਤ ਵੱਡੇ ਪੱਧਰ ਤੇ ਹੋ ਰਿਹਾ, ਉਹ ਇਹਨਾਂ ਨਾਲ ਵੀ ਹੋਇਆ। ਕੁਦਰਤੀ ਬਚਾਅ ਹੋ ਗਿਆ, ਜਿੰਨੇ ਬੰਦੇ ਸੀ ਉਹ ਕੁਝ ਵੀ ਹੋ ਸਕਦਾ।
ਇਹਨਾਂ ਦੀ ਕੋਈ ਰੰਜਿਸ਼ ਹੈ?
ਕੋਈ ਰੰਜਿਸ਼ ਵਾਲਾ ਸਾਨੂੰ ਤਾਂ ਕੋਈ ਇਹੋ ਜਿਹੀ ਗੱਲ ਲੱਗੀ ਕੋਈ ਨਹੀਂ। ਰੰਜਿਸ਼ ਇਕੱਠੇ ਰਹਿੰਦੇ ਸੀ, ਪਿਛਲੇ ਦਿਨ ਉੱਥੇ ਪ੍ਰੋਗਰਾਮ ਕਰਕੇ ਗਏ, ਸਾਰਾ ਪਿੰਡ ਇਕੱਠਾ ਸੀਗਾ ਉੱਥੇ। ਕੋਈ ਇਹੋ ਜਿਹੀ ਰੰਜਿਸ਼ ਵਾਲੀ ਸਾਨੂੰ ਗੱਲ ਮਹਿਸੂਸ ਨਹੀਂ ਹੋਈ। ਪਰ ਕਾਰਨ ਕੀ ਹੈ? ਕੋਈ ਛੋਟੀ ਮੋਟੀ ਗੱਲ ਤਾਂ ਵੈਸੇ ਬੈਠ ਕੇ ਵੀ ਕੀਤੀ ਜਾ ਸਕਦੀ ਏ। ਐਡਾ ਵੱਡਾ ਹਮਲਾ ਕਰ ਦੇਣਾ, ਅਗਲੇ ਨੂੰ ਜਾਨੋਂ ਮਾਰਨ ਤੱਕ ਜਾਣਾ, ਇਹ ਬਹੁਤ ਮਾੜੀ ਘਟਨਾ, ਕਿਉਂਕਿ ਜਿੰਨੇ ਬੰਦੇ ਗਲ ਪਏ ਆ ਕੁਝ ਵੀ ਹੋ ਸਕਦਾ ਸੀ। ਇਹ ਖਾਲੀ ਹੱਥ ਸੀਗਾ, ਜੇ ਕੋਈ ਇਹਦੇ ਕੋਲ ਚੀਜ਼ ਹੁੰਦੀ ਤਾਂ ਸ਼ਾਇਦ ਉਹਨਾਂ ਦਾ ਨੁਕਸਾਨ ਵੀ ਹੋ ਸਕਦਾ, ਨਹੀਂ ਤਾਂ ਜਿੰਨੇ ਬੰਦੇ ਉਹ ਪਏ ਉਹ ਨੁਕਸਾਨ ਕਰਨ ਵਾਸਤੇ ਪਏ ਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਧੱਕੇਸ਼ਾਹੀਆਂ ਬੰਦ ਹੋਣੀਆਂ ਚਾਹੀਦੀਆਂ ਨੇ ਤੇ ਇਹਨੂੰ ਇਨਸਾਫ ਮਿਲਣਾ ਚਾਹੀਦਾ। ਬਿਰਧ ਮਾਤਾ ਦੇਖੋ, ਜੇ ਮਾਤਾ ਦੇ ਸਾਹਮਣੇ ਬੱਚੇ ਦੇ ਗਲ ਪੈਣਗੇ ਤਾਂ ਉਹਦਾ ਵਿੱਚ ਵੜੂਗੀ ਨਾ ਭੱਜ ਕੇ ਛਡਾਉਣ ਵਾਸਤੇ। ਅਗਰ ਉਹ ਛਡਾਉਣ ਵਾਸਤੇ ਆਏ ਨੇ, ਵੇਖੋ ਉਹਨਾਂ ਦਾ ਵੀ ਕੀ ਹਾਲ ਕੀਤਾ ਇਹਨਾਂ ਨੇ, ਤੁਹਾਨੂੰ ਦੱਸਿਆ ਉਹਨਾਂ ਆਪ ਬੋਲ ਕੇ। ਇਸ ਕਰਕੇ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ, ਸਰਕਾਰ ਤੋਂ ਕਿ ਇਨਸਾਫ ਮਿਲਣਾ ਚਾਹੀਦਾ।
ਸ਼ਰਮਾ ਜੀ, ਇਹ ਜਿਹੜੇ ਦੋ ਪਾਰਟੀਆਂ ਦਾਖਲ ਹੋਈਆਂ, ਕੀ ਮਾਮਲਾ ਦੱਸਿਆ ਦੋਵਾਂ ਨੇ?
ਇਹਨਾਂ ਦਾ ਨਾ ਜੀ ਅਸਲ 'ਚ ਕੋਈ ਨੌਕਰ ਸੰਬੰਧੀ ਹੈ, ਇਹਨਾਂ ਦੇ ਪੈਸੇ ਪੂਸੇ ਦਾ ਪਹਿਲਾਂ ਲੈਣ ਦੇਣ ਹੈ। ਉਹ ਪੈਸੇ ਦੇ ਲੈਣ ਦੇਣ 'ਚ ਹੀ ਅੱਜ ਇਹਨਾਂ ਦੀ ਕੋਈ ਸਵੇਰੇ ਪਹਿਲਾਂ ਗੱਲਬਾਤ ਹੋਈ ਹੈ, ਉਸ ਤੋਂ ਬਾਅਦ ਇਹਨਾਂ ਦਾ ਝਗੜਾ ਹੋਇਆ ਉੱਥੇ। ਤੇ ਹੁਣ ਦੋਨੋਂ ਪਾਰਟੀਆਂ ਦਾਖਲ ਨੇ, ਦੋਨਾਂ ਦੇ ਬਿਆਨ ਲੈਂਦੇ ਨੇ। ਬਿਆਨ ਲੈ ਕੇ ਹੁਣ ਪੜਤਾਲ ਕਰਕੇ ਜਿਹੜਾ ਵੀ ਕਸੂਰਵਾਰ ਹੋਏਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ। ਨਹੀਂ, ਅਸਲ ਤੋਂ ਇਹਨਾਂ ਨੇ ਕੋਈ ਪਹਿਲਾਂ ਨੌਕਰ ਰੱਖਿਆ ਸੀਗਾ, ਸੁਖਵਿੰਦਰ ਸਿੰਘ ਨੇ ਨੌਕਰ ਰੱਖਿਆ ਸੀ, ਉਹ ਸੁਖਵਿੰਦਰ ਸਿੰਘ ਤੋਂ ਨੌਕਰ ਹਟ ਗਿਆ ਸੀਗਾ। ਨੌਕਰ ਹਟਣ ਤੋਂ ਬਾਅਦ ਇਹਨਾਂ ਦਾ ਕੋਈ ਪੈਸੇ ਦਾ ਲੈਣ ਦੇਣ ਸੀ ਦੋਨਾਂ ਪਾਰਟੀਆਂ ਦਾ ਆਪਸ 'ਚ, ਪਰ ਉਹ ਜਿਹੜਾ ਨੌਕਰ ਹਟਿਆ ਸੀ ਉਹ ਹੁਣ ਰਣਜੀਤ ਸਿੰਘ ਦੇ ਨਾਲ ਲੱਗ ਗਿਆ ਸੀਗਾ, ਰਣਜੀਤ ਸਿੰਘ ਦੇ ਨਾਲੋਂ ਵੀ ਹਟ ਗਿਆ ਉਹ। ਤੇ ਰਣਜੀਤ ਉਹ ਹੁਣ ਬੰਦਾ ਜਿਹੜਾ ਸੁਖਵਿੰਦਰ ਸਿੰਘ ਦੇ ਨਾਲ ਕੰਮ ਕਰ ਰਿਹਾ ਸੀਗਾ, ਰਣਜੀਤ ਸਿੰਘ ਨੇ ਉਹਨਾਂ ਨੂੰ ਪੈਸਿਆਂ ਦਾ ਕਹਿ ਦਿੱਤਾ ਕਿ ਇਹ ਮੇਰੇ ਕੋਲੋਂ ਵੀ ਹਟ ਗਿਆ ਤੇ ਜਿਹੜੇ ਤੁਹਾਡੇ ਪੈਸੇ ਦੇਣੇ ਨੇ ਉਹ ਇਹਦੇ ਤੋਂ ਕੱਟ ਲਓ। ਉਹ ਪੈਸਿਆਂ ਤੋਂ ਹੀ ਇਹਨਾਂ ਦੀ ਜਿਹੜੀ ਹੈ ਇੱਕ ਦੂਸਰੇ ਦੀ ਤਲਖੀ ਚ ਆ ਗਏ ਨੇ ਤੇ ਇੱਕ ਦੂਜੇ ਦੇ ਗਲ ਪਏ ਨੇ।
ਕੋਈ ਸੀਸੀ ਫੁਟੇਜ ਵੀ ਮਿਲੀ ਹੈ?
ਸੀਸੀਟੀਵੀ ਅਜੇ ਕਹਿ ਰਹੇ ਨੇ, ਹੁਣ ਪੜਤਾਲ ਕਰਦੇ ਆ, ਹੁਣ ਦੇਖਦੇ ਆ ਜਿਹੜੀ ਵੀ ਹੈਗੀ ਹੈ ਹੁਣ ਲੈਂਦੇ ਆ ਇਹਨਾਂ ਤੋਂ। ਮੈਂ ਹੁਣ ਬਿਆਨ ਲੈ ਕੇ ਆਏ ਆ ਤੇ ਉਸ ਤੋਂ ਬਾਅਦ ਸੀਸੀਟੀਵੀ ਫੁਟੇਜ ਕੱਢ ਲਾਂਗੇ ਜੋ ਵੀ ਹੋਏਗਾ ਉਹ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.